ਇਨਾਂ ਨੂੰ ਵੇਖ ਕੇ ਅਸੀਂ ਕੁਝ ਸਿੱਖਣਾ ਸੀ ਜਿਨ੍ਹਾਂ ਨੇ ਸਾਡੇ ਨਵੇਂ ਲਈ ਕੁਝ ਕਰਕੇ ਵਿਖਾਉਣਾ ਸੀ ਅੱਜ ਜੇ ਕੁਰਸੀਆਂ ਤੇ ਬੈਠੇ ਹੁੰਦੇ ਪੰਜਾਬ ਦੇ ਲੋਕ ਵੇਖਦੇ ਜੋ ਗਿਆ ਕਰਕੇ ਵਿਖਾਇਆ ਅੱਜ ਇਹਨਾਂ ਨੂੰ ਬੈਠਣ ਦਾ ਸਮਾਂ ਕਿਉਂ ਨਹੀਂ ਕਿਉਂਕਿ ਸੁਣ ਕੇ ਰਾਜੀ ਨਹੀਂ ਰੋਜ਼ ਗਵਰਨਰ ਨੇ ਕੋਲੇ ਜਾਂਦੇ ਨੇ ਤੇ ਜਦੋਂ ਗਵਰਨਰ ਸਾਹਿਬ ਭਾਸ਼ਣ ਦਿੰਦਾ ਫਿਰ ਸੁਣਦੇ ਨਹੀਂ ਗਵਰਨਰ ਕੋਲੇ ਕਦੇ ਗਏ ਹੋ ਬਾਜਵਾ ਸਾਹਿਬ ਇੰਧਰ ਅੱਖ ਚੱਕ ਪਾ ਕੇ ਗੱਲ ਕਰੋ ਕਦੇ ਪੰਜਾਬ ਦੀਆਂ ਮੰਗਾਂ ਲਈ ਗਏ ਤੇ ਸਾਡਾ ਅਨੁਲੋਕ ਡਵੈਲਪਮੈਂਟ ਫੰਡ ਰੋਕ ਲਿਆ ਤੁਸੀਂ ਸਾਨੂੰ ਅਨੁਲੋਕ ਡਵੈਲਪਮੈਂਟ ਫੰਡ ਦਵਾ ਦਿਓ ਸਾਡੇ ਕੌਮੀ ਸਿਹਤ ਵਿਸਣ ਦਾ 800 ਕਰੋੜ ਰੁਪਈਆ ਰੋਕ ਲਿਆ ਕਦੇ ਉਸ ਵਾਰ ਤੇ ਇਹ ਕਹੇ ਹੁਣ ਦੱਸ ਦੇਣ ਸਦਨ ਚੱਲੀ ਸੀਗੀ ਉਸ ਦਿਨ ਵਿਰੋਧੀ ਧਿਰ ਕਹਿੰਦੀ ਸੀ ਆਪਰੇਸ਼ਨ ਲੋਟਸ ਹੈਡਿੰਗ ਆ ਇਹ ਐਵੇਂ ਗੱਲਾਂ ਕਰਦੇ ਨੇ ਤੇ ਹੁਣ ਜਿਹੜੇ ਰੌਲਾ ਪਾਈ ਜਾਂਦੇ ਨੇ ਸ਼ਣ ਲੋਟ ਸਾਮਾਚ ਚੋ ਹੋ ਕੇ ਹਟਿਆ 10 ਦਿਨ ਹਾਇ ਕਿ ਨਹੀਂ ਹੈ ਇਹਨਾਂ ਦੇ 6 ਮੈਂਬਰ ਸ਼ਰੇ ਅੰਬਾਰ ਸਭਾ ਦੇ ਖਰੀਦ ਲੈ ਆ ਸਰਕਾਰ ਡਿੱਗੂ ਡਿੱਗੂ ਕਰਦੀ ਹੈ ਇਧਰ ਸਾਡੇ ਨਾਲ ਗੱਲ ਕਰੋ ਸਾਡਾ 12000 ਕਰੋੜ ਲੋਕ ਰੱਖਿਆ ਆ ਜਾ ਰਲ ਕੇ ਤੁਸੀਂ ਗਵਰਨਰ ਕੋਲੇ ਚਾਹ ਪਕੌੜੇ ਖਾਣ ਜਾਂਦੇ ਹੋ ਕਦੇ 12000 ਕਰੋੜ ਮੰਗਣ ਵੀ ਵੰਗਿਆ ਕਰੋ ਕਦੇ ਪੰਜਾਬ ਦੇ ਹਿੱਤਾਂ ਲਈ ਇਹਨਾਂ ਨੇ ਗੱਲ ਨਹੀਂ ਕੀਤੀ ਇੱਕੋ ਹੀ ਗੱਲ ਕਰਦੇ ਨੇ ਆਪ ਕਿ ਜੋ ਆ ਗਏ ਇਹੋ ਜੇ ਆ ਗਏ ਇਹ ਉਹ ਆਇਆ ਜਿਹੜਾ ਤੁਹਾਡੇ ਨਾਲ ਲੋਟ ਨਹੀਂ ਗੱਲ ਵਾਕੇ ਆਇਆ ਜੀ ਬੜਾ ਵਧੀਆ ਸਪੀਕਰ ਸਾਹਿਬ ਜਿਨ੍ਹਾਂ ਨੂੰ ਵੇਖ ਕੇ ਅਸੀਂ ਸਿੱਖਣਾ ਸੀ ਜਿਹੜੇ ਚਾਰ-ਚਾਰ ਵਾਰੀ ਜਿੱਤ ਕੇ ਆਏ ਆ ਇਸ ਹਾਊਸ ਦੇ ਵਿੱਚ ਜਿਨ੍ਹਾਂ ਨੂੰ ਵੇਖ ਕੇ ਅਸੀਂ ਕੁਝ ਸਿੱਖਣਾ ਸੀ ਜਿਨ੍ਹਾਂ ਨੇ ਸਾਡੇ ਨਵੇਂ ਨਹੀਂ ਕੁਝ ਕਰਕੇ ਵਿਖਾਉਣਾ ਸੀ ਅੱਜ ਜੇ ਕੁਰਸੀਆਂ ਤੇ ਬੈਠੇ ਹੁੰਦੇ ਪੰਜਾਬ ਦੇ ਲੋਕ ਵੇਖਦੇ ਜੇ ਬਹਿਸ ਕਰਨੀ ਆ ਕਿਸੇ ਕਿਸੇ ਮੁੱਦੇ ਤੇ ਵਾਸ ਕਰ ਲੈਣ ਜਵਾਬ ਦੇ ਦੇਣ ਇਹਨਾਂ ਨੂੰ ਤੁਸੀਂ ਸਮਾਂ ਦਿੱਤਾ ਤੇ ਆਪਣੀ ਬਹਿਤ ਦੇ ਵਿੱਚ ਕੱਲੀ ਕੱਲੀ ਗੱਲ ਦਾ ਜਵਾਬ ਦੇ ਦੇਣ ਮੈਂ ਦੋ ਗੱਲਾਂ ਕਰਕੇ ਸ਼ੁਰੂਆਤ ਕਰਦਾ ਸਪੀਕਰ ਸਾਹਿਬ ਤੂਫਾਨਾਂ ਵਿੱਚ ਕਿਸ਼ਤੀ ਕਿਨਾਰੇ ਲਾਵਾਂਗੇ ਰੜਕੇ ਤੂਫਾਨਾਂ ਵਿੱਚ ਕਿਸ਼ਤੀ ਕਿਨਾਰੇ ਲਾਵਾਂਗੇ ਰੜਕੇ ਦਾਸ ਹੋਏ ਪੰਜਾਬ ਨੂੰ ਰੰਗਲਾ ਬਣਾਵਾਂਗੇ ਰੜਕੇ ਜੋ ਕਿਹਾ ਸਭ ਕਰਕੇ ਵਿਖਾਵਾਂਗੇ ਰਲ ਕੇ ਭਾਵੇਂ ਗੱਲ-ਗੱਲ ਤੇ ੱੱਕਾ ਕੇਂਦਰ ਕਰਦਾ ਸਾਡੇ ਨਾਲ ਇਸ ਪੰਜਾਬ ਨੂੰ ਮੋਹਰੀ ਬਣਾਵਾਂਗੇ ਰਲ ਕੇ ਸਭ ਕਹਿਣ ਦਾ ਮਤਲਬ ਕਿ 2 ਸਾਲਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾੜੀਆ ਨੇ ਜੋ ਕਿਹਾ ਕਰਕੇ ਵਿਖਾਇਆ ਅੱਜ ਇਹਨਾਂ ਨੂੰ ਬੈਠਣ ਦਾ ਸਮਾਂ ਕਿਉਂ ਨਹੀਂ ਕਿਉਂਕਿ ਸੁਣ ਕੇ ਰਾਜੀ ਨਹੀਂ ਆਪਦੀਆ ਸਰਕਾਰਾਂ ਕਿੰਨੇ ਵਾਰੀ ਬਣਾਈਆਂ ਤੇ ਅੱਜ ਬੈਠ ਕੇ ਇੱਕ ਇੱਕ ਗੱਲ ਦਾ ਜਵਾਬ ਦੇ ਦੇਣ ਜੋ 2 ਸਾਲਾਂ ਦੇ ਵਿੱਚ ਕਰਿਆ ਸਾਡੀ ਸਰਕਾਰ ਨੇ ਨਾਰਾ ਦਿੱਤਾ ਸੀ ਕਿ ਸੇਤ ਤੇ ਸਿੱਖਿਆ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਿਹਤ ਸੂਰਤਾ ਮਿਲਣਗੀਆਂ ਪੰਜਾਬ ਦੇ ਲੋਕਾਂ ਨੂੰ ਵਧੀਆ ਸਿੱਖਿਆ ਮਿਲੂਗੀ 2 ਸਾਲਾਂ ਦੇ ਵਿੱਚ ਮੈਂ ਕਹਿ ਸਕਦਾ ਕਿ ਸਾਡੇ ਅੱਜ ਦੇ ਦਿਨ 829 ਆਮ ਆਦਮੀ ਕਲੀਨਿਕ ਚੱਲ ਰਹੇ ਨੇ ਜਿਹਦਾ ਸਿਹਰਾ ਮੁੱਖ ਮੰਤਰੀ ਸਾਹਿਬ ਤੇ ਸਰਕਾਰ ਨੂੰ ਜਾਂਦਾ ਇੱਥੇ ਨਹੀਂਗਾ ਇਹਨਾਂ ਆਮ ਆਦਮੀ ਕਲੀਨਿਕਾਂ ਦੇ ਵਿੱਚ 450 ਕਰੋੜ ਦੀਆਂ ਦਵਾਈਆਂ ਮੁਕਤ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਗਈਆਂ ਜਿਹੜਾ ਬੋਝ ਪੰਜਾਬ ਦੇ ਲੋਕਾਂ ਦੇ ਉੱਤੇ ਪੈਣਾ ਸੀ ਇਸੇ ਦੀ ਬਸ ਨਹੀਂ ਇੱਥੇ 70 ਕਰੋੜ ਰੁਪਏ ਦੇ ਟੈਸਟ ਮੁਕਤ ਕੀਤੇ ਗਏ ਨੇ ਇੱਕ 50 ਗਰੀਬ ਲੋਕਾਂ ਦੇ ਕੀਤੇ ਗਏ ਨੇ ਜੋ ਟੈਸਟ ਕਰਾਉਣ ਤੋਂ ਪੈਸੇ ਬਿਨਾਂ ਬਾਝੇ ਰਹਿ ਜਾਂਦੇ ਸੀ ਉਹਨਾਂ ਦਾ ਟੈਸਟ 70 ਕਰੋੜ ਰੁਪਇਆ ਕਰਕੇ ਕੀਤੇ ਗਏ ਇਸ ਤੋਂ ਇਲਾਵਾ ਮੈਂ ਮੁੱਖ ਮੰਤਰੀ ਸਾਹਿਬ ਤੇ ਸਰਕਾਰ ਦਾ ਧੰਨਵਾਦ ਕਰਦਾ ਕਿ ਜੋਗਾ ਕਲਾਸਾਂ ਸ਼ੁਰੂ ਕੀਤੀਆਂ ਗਈਆਂ ਆਗਿਆ ਜਿਨ੍ਹਾਂ ਦੀਨ 300 ਪ੍ਰਮਾਣਿਤ ਜੋਗਾ ਟੀਚਰ ਭਰਤੀ ਕੀਤੇ ਗਏ ਜਿੱਥੇ ਰਜਾਨਾ 1500 ਜੋਗਾ ਕਲਾਸਾਂ ਲਗਦੀਆਂ ਨੇ ਸੋ ਮੈਂ ਇਹਨਾਂ ਤੋਂ ਇੱਥੇ ਨਹੀਂਗਾ ਦੂਜਾ ਮੈਂ ਕਹਿਣਾ ਚਾਹਣਾ ਸਪੀਕਰ ਸਾਹਿਬ ਕਿ ਸਾਡਾ ਅੱਜ ਜਿਹੜਾ ਕੌਮੀ ਸਿਹਤ ਮਿਸ਼ਨ ਦਾ 80 ਕਰੋੜ ਰੁਪਇਆ ਰੋਕ ਲਿਆ ਸੈਂਟਰ ਨੇ ਕਿਉਂ ਰੋਕਿਆ ਕਿ ਮੁੱਖ ਮੰਤਰੀ ਸਾਹਿਬ ਨੇ ਆਵਾਦਮੀ ਕਲੀਨਿਕ ਕਿਉਂ ਖੋੜਦੇ ਗਰੀਬ ਲੋਕਾਂ ਵਾਸਤੇ ਦਵਾਈਆਂ ਕਿਉਂ ਦਿੱਤੀਆਂ ਮੈਂ ਕਹਿਣਾ ਚਾਹਣਾ ਰੋਜ਼ ਗਵਰਨਰ ਕੋਲੇ ਜਾਂਦੇ ਨੇ ਤੇ ਜਦੋਂ ਗਵਰਨਰ ਸਾਹਿਬ ਭਾਸ਼ਣ ਦਿੰਦਾ ਫਿਰ ਸੁਣਦੇ ਨਹੀਂ ਗਵਰਨਰ ਕੋਲੇ ਕਦੇ ਗਏ ਹੋ ਬਾਜਵਾ ਸਾਹਿਬ ਇੰਦ ਲੋਡ ਸਹੈਣੀ ਦਾ ਇਹ ਐਵੇਂ ਗੱਲਾਂ ਕਰਦੇ ਨੇ ਤੇ ਹੁਣ ਜਿਹੜੇ ਰੌਲਾ ਪਾਈ ਜਾਂਦੇ ਨੇ ਤਾਜ਼ਾ ਤਾਜ਼ਾ ਆਪਰੇਸ਼ਨ ਲੋਟਸਾ ਮਾਚਲ ਚ ਹੋ ਕੇ ਹਟਿਆ ਹੁਣ ਦਸ ਦਿਨ ਹੋਇਆ ਕਿ ਨਹੀਂ ਐ ਇਹਨਾਂ ਦੇ 6 ਮੈਂਬਰ ਛਰੇ ਅਸ ਵਿਧਾਨ ਸਭਾ ਦੇ ਖਰੀਦ ਲੈ ਆ ਸਰਕਾਰ ਡਿੱਗੂ ਡਿੱਗੂ ਕਰਦੀ ਐ ਤੇ ਹੁਣ ਕਦੇ ਬੋਲੇ ਨਹੀਂ ਜਦੋਂ ਅਸੀਂ ਕਹਿੰਦੇ ਆ ਆਪਰੇਸ਼ਨ ਲੋਟਸਾ ਉਸ ਵੇਲੇ ਕੀ ਗੱਲ ਕਰਦੇ ਸੀ ਦੂਜੀ ਮੈਂ ਗੱਲ ਕਰਦਾ ਸਪੀਕਰ ਸਾਹਿਬ ਸਿੱਖਿਆ ਕ੍ਰਾਂਤੀ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਅਸੀਂ ਹੈਰਾਨਾ ਕਿੰਨੀਆਂ ਸਰਕਾਰਾਂ ਰਹੀਆਂ ਨੇ ਤੇ ਮੈਂ ਹੈਰਾਨ ਆ ਕੇ ਇਹਨਾਂ ਦੇ ਦਰਾਨ 1429 ਸਕੂਲ 1429 ਸਕੂਲੋਂ ਸਕੂਲ ਸੀ ਜਿਨ੍ਹਾਂ ਦੀ ਚਾਰ ਦਿਵਾਰੀ ਨਹੀਂ ਸੀਗੀ ਉਹ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਇਹਨਾਂ ਨੇ ਕਨੇ 1429 ਸਕੂਲਾਂ ਦੀ ਚਾਰ ਦਿਵਾਰੀ ਵਾਸਤੇ ਪੈਸੇ ਨਹੀਂ ਦਿੱਤੇ ਇਹਨਾਂ ਨੇ ਸਾਡੇ ਵਾਸਤੇ 7082 7082 ਸਕੂਲਾਂ ਦੀਆਂ ਚਾਰ ਦਿਵਾਰੀਆਂ ਵਾਸਤੇ ਕਰੋੜਾਂ ਰੁਪਿਆ ਫੰਡ ਦਿੱਤਾ ਤੇ ਜਿਹੜੇ 70 ਸਾਲ ਦੇ ਲੱਗੇ ਸੀ ਸਕੂਲ ਦੀ ਚਾਰ ਦਿਵਾਰੀ ਨਹੀਂ ਬਣਾ ਸਕੇ ਇਸ ਤੋਂ ਇਲਾਵਾ ਮੈਂ ਕਹਿੰਦਾ ਚੜਾਂਗਾ ਕਿ ਜਿਹੜੇ ਅਧਿਆਪਕ ਨੇ ਜਿਹੜੇ ਕੱਚੇ ਦੇ ਅਕ ਸੀਗੇ ਜਿਨ੍ਹਾਂ ਨੂੰ ਬਾਰ-ਬਾਰ ਲਾਰੇ ਲਾਇਏ ਗਏ ਜੋ ਕਾਨੂੰਨ ਮੁਤਾਬਕ ਤਨਵਾਰ ਕਰਦਾ ਮਾ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਇੱਕ ਕਮੇਟੀ ਬਣਾ ਕੇ ਕਾਨੂੰਨੀ ਅਰਚਨਾ ਨੂੰ ਦੂਰ ਕਰਦੇ ਹੋਏ 95 12316 12316 ਵਿਧਾਇਕ ਜੋ 10 ਸਾਲ ਤੋਂ ਕੰਮ ਕਰਦੇ ਸੀਗੇ ਉਹਨਾਂ ਨੂੰ ਪੱਕਾ ਕੀਤਾ ਗਿਆ ਉਹਨਾਂ ਨੂੰ ਰੈਗੂਲਰ ਕਰਨ ਵਾਸਤੇ ਕਾਨੂੰਨੀ ਜੋ ਅਰਚਨਾ ਸੀਗੇ ਉਹ ਦੂਰ ਕੀਤੀਆਂ ਗਈਆਂ ਇਸ ਤੋਂ ਇਲਾਵਾ ਮੈਂ ਕਹਿ ਸਕਦਾ ਕਿ ਪਹਿਲੀ ਵਾਰ ਹੋਇਆ ਕਿ 12 126 ਸਕੂਲਾਂ ਦੇ ਵਿੱਚ ਇੰਟਰਨੈਟ ਦੀ ਸਹੂਲਤ ਦਿੱਤੀ ਗਈ ਇਸ ਤੋਂ ਇਲਾਵਾ ਜਿਹੜੇ ਹੈਗੇ ਨੇ 4369 ਸਕੂਲਾਂ ਦੇ ਵਿੱਚ 4369 ਸਕੂਲਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਬਾਥਰੂਮ ਨਹੀਂ ਸੀ ਟੁਆਇਟ ਨੇ ਸੀ ਕਿ 4369 ਸਕੂਲਾਂ ਦੇ ਵਿੱਚ ਬਾਥਰੂਮ ਤੇ ਟਾਇਲਟ ਦਾ ਪ੍ਰਬੰਧ ਕੀਤਾ ਗਿਆ ਜੋ ਇਹ ਬਾਥਰੂਮ ਤੇ ਟਾਇਲਟ ਕੋ ਬਣਦੇ ਸੀਗੇ ਇੱਥੇ ਹੀ ਨਹੀਂ ਬਸ ਜੀ ਮੈਂ ਧੰਨਵਾਦ ਕਰਦਾ ਸਿੱਖਿਆ ਮੰਤਰੀ ਸਾਹਿਬ ਦਾ ਤੇ ਸੀਐਮ ਸਾਹਿਬ ਦਾ ਜਿਨ੍ਹਾਂ ਦੇ ਯਤਨਾਂ ਦੇ ਸਦਕਾ ਅੱਜ ਸਾਡੇ ਪ੍ਰਾਇਮਰੀ ਕਲਾਸਾਂ ਦੇ ਵਿੱਚ 17% ਦਾਖਲੇ ਦਾ ਵਾਅਦਾ ਹੋਇਆਗਾ ਦੇ ਸਕੂਲਾਂ ਦੇ ਵਿੱਚ ਬੱਚੇ ਪੜਦੇ ਸੀ 17% ਉਧਰੋਂ ਛੱਡ ਕੇ ਸਰਕਾਰੀ ਸਕੂਲਾਂ ਚ ਆਏ ਨੇ ਜਿਨ੍ਹਾਂ ਨੇ ਸਰਕਾਰੀ ਸਕੂਲਾਂ ਤੇ ਵਿਸ਼ਵਾਸ ਪ੍ਰਗਟ ਕੀਤਾ ਕਿ ਨਾ ਸਕੂਲਾਂ ਦੇ ਵਿੱਚੋਂ ਟੀਚਰ ਆ ਫਰਨੀਚਰ ਆ ਸਾਰਾ ਸਭ ਜਿਹੜਾ ਸਾਜੋ ਸਾਮਾਨ ਆ ਇਸ ਕਰਕੇ 17% ਜਿਹੜਾ ਦਾਖਲੇ ਦੇ ਵਿੱਚ ਵਾਧਾ ਹੋਇਆਗਾ ਇੱਥੇ ਵਸਿੰਗੇ ਧੰਨवार ਕਰਦੇ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ 25 ਨਵੀਆਂ ਆਈਟੀਆਆਂ 25 ਨਵੇਂਆ ਟੈਕਨੀਕਲ ਤਕਨੀਕੀ ਸਿੱਖਿਆ ਸੰਸਥਾਵਾਂ ਖੁੱਲੀਆਂ ਨੇ ਜਿਨ੍ਹਾਂ ਦੇ ਵਿੱਚ 8000 ਨੌਜਵਾਨਾਂ ਨੂੰ ਲਾਭ ਲੂਭਾ ਇਹ ਸਿੱਖਿਆ ਦੇ ਖੇਤਰ ਤੇ ਵੱਡੀ ਕ੍ਰਾਂਤੀ ਆ ਅਜੇ ਵੀ ਵੀਰ ਜਿਹੜੇ ਕੱਚੇ ਨੇ ਪੱਕੇ ਕਰਨ ਵਾਲੇ ਨੇ ਅਧਿਆਪਕ ਪਰ ਉਹਨਾਂ ਦੇ ਵਿਚਾਲੇ ਕਾਨੂੰਨੀ ਅੜਚਨਾ ਨੇ ਮੰਤਰੀ ਸਾਹਿਬ ਦਿਨ ਰਾਤ ਲੱਗੇ ਰਹਿੰਦੇ ਨੇ ਕਿ ਉਹਨਾਂ ਨੂੰ ਪੱਕਾ ਕਿਵੇਂ ਕੀਤਾ ਜਾਵੇ ਜਿਹੜੀਆਂ ਕਾਨੂੰਨੀ ਅੜਚਨਾ ਦੂਰ ਕਰਕੇ ਜਿਹੜੇ ਸਾਥੀ ਅਧਿਆਪਕਾ ਜੋ ਛੜਤਾ ਪੂਰੀਆਂ ਕਰਨਗੇ ਉਹਨਾਂ ਨੂੰ ਵੀ ਪੱਕਾ ਕੀਤਾ ਜਾਊਗਾ ਮਾਰਸਾ ਤੇ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਅੱਜ ਤੇ ਆਪਕ ਨੂੰ ਕੱਚਾ ਤੇ ਹੱਕ ਕਹਿਣ ਦੀ ਰੋਡ ਨਹੀਂ ਪਊਗੀ ਕਾਨੂੰਨੀ ਅੜਚਨਾ ਕਰਕੇ ਕਿੱਥੇ ਪਹਿਲਾਂ 12316 ਅਧਿਕਾਰ ਪੱਕੇ ਕੀਤੇ ਔੜਾਂ ਵਾਲੇ ਸ ਵਿੱਚ ਜੋ ਕਾਨੂੰਨੀ ਅਰਚਨਾ ਨੇ ਉਹ ਵੀ ਦੂਰ ਕੀਤੀਆਂ ਜਾਣਗੀਆਂ ਇੱਥੇ ਹੀ ਗੱਲ ਨਹੀਂ ਕੀ ਮੈਂ ਦੂਜੀ ਗੱਲ ਕਰਦਾਗਾ ਮੈਰੀ ਪਾਣੀ ਦੀ ਸਾਡਾ ਇਲਾਕਾ ਖਾਸ ਕਰਕੇ ਮਾਨਸਾ ਸਰਦੂਲਗੜ ਇਲਾਕਾ ਜਿਹੜਾ ਤੇਲਾ ਤੇ ਪੈਂਦਾਗਾ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਸਾਡੇ ਜਲ ਸਰੋਤ ਮੰਤਰੀ ਸਾਹਿਬਾਨਾ ਦਾ ਜਿਨ੍ਹਾਂ ਨੇ ਵੱਡੇ ਪੱਦਰ ਤੇ ਕਿਹਾ ਕਿ ਹਰ ਇੱਕ ਖੇਤ ਦੇ ਵਿੱਚ ਮੈਰੀ ਪਾਣੀ ਜਾਊਗਾ ਤੇ ਉਸ ਵਾਰ ਤੇ ਕੀਤਾ ਕਿ ਅੱਜ ਤੁਸੀਂ ਜਾ ਕੇ ਵੇਖੋਗੇ ਹਰ ਪਾਸੇ ਖਾਲ ਪੱਕੇ ਹੋਈ ਜਾਂਦੇ ਨੇ ਸੂਏ ਪੱਕੇ ਹੋਈ ਜਾਂਦੇ ਨੇ ਮੈਂ ਤੁਹਾਨੂੰ ਦੱਸਦਾਗਾ ਕਿ 400 ਕਿਲੋਮੀਟਰ ਦੀਆਂ ਨਹਿਰਾਂ ਜਿਹੜੀਆਂ ਬੰਦ ਪਈਆਂ ਸੀ ਮੁੱਖ ਮੰਤਰੀ ਸਾਹਿਬ ਦੇ ਯਤਨਾਂ ਦੇ ਨਾਲ ਉਹ ਨਹਿਰਾਂ ਨੂੰ ਦਾਰਸ਼ੀਲ ਕੀਤਾ ਗਿਆ ਚਾਲੂ ਕੀਤਾ ਗਿਆ ਇਸ ਤੋਂ ਇਲਾਵਾ 14100 10100 ਸੂਏ ਜੋ ਪਿਛਲੇ 30 ਸਾਲਾਂ ਤੋਂ ਸੁੱਕੇ ਪੈਸੀ ਉਹਨਾਂ ਨੂੰ ਦੁਬਾਰਾ ਪੱਕਾ ਕੀਤਾ ਗਿਆ ਪੱਕੇ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ 10875 ਭਾਈਚਾਰਕ ਖਾਲੇ ਜੋ ਪਲਾਟੀ ਖਾਲੇ ਬਣਦੇ ਨੇਗੇ ਪਲਾਟੀ ਖਾਲਿਆਂ ਨੂੰ ਸਰਕਾਰੀ ਖਾਲਿਆਂ ਦੇ ਵਿੱਚ ਤਬਦੀਲ ਕਰਨ ਵਾਸਤੇ 2 ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਯਤਨ ਕੀਤੇ ਇਸ ਤੋਂ ਇਲਾਵਾ ਮੇਰੇ ਆਰਦੇ ਇਲਾਕੇ ਦੇ ਵਿੱਚ ਭਾਖੜਾ ਨਹਿਰ ਨੰਦ ਦੀ ਆ ਜਿਹੜਾ ਤਹਾਣਾ ਹੈਡ ਬਣਦਾ ਉੱਥੋਂ ਸਾਨੂੰ 400 ਕਿਊਸਕ ਪਾਣੀ ਮਿਲਦਾ ਸੀ ਜਿਹੜੇ ਅੱਜ ਨਾਰੇ ਮਾਰੀ ਜਾਂਦੇ ਆ ਇਹਨਾਂ ਨੂੰ ਤਾਂ ਹੀ ਨਹੀਂ ਪਤਾ ਸਾਡਾ ਹਰਿਆਣਾ 400 ਕਿਊਸਕ ਪਾਣੀ ਲਈ ਜਾਂਦਾ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਪੰਜਾਬ ਦਾ ਪਾਣੀ ਆ ਤਹਾੜੇ ਹਿੱਟ ਤੋਂ ਛੱਡਿਆ ਨਹੀਂ ਜਾ ਰਿਹਾ ਅੱਜ 400 ਕਿਊਸਕ ਪਾਣੀ ਮੁੱਖ ਮੰਤਰੀ ਸਾਹਿਬ ਦੇ ਯਤਨਾਂ ਨਾਲ ਤਹਾੜੇ ਹਿੱਟ ਤੋਂ ਪੰਜਾਬ ਨੂੰ ਮਿਲਿਆ ਜਿਹੜਾ ਸਾਡੇ ਸਰਦੂਨਗੜ ਦੇ ਇਲਾਕੇ ਦੇ ਵਿੱਚ ਪਾਣੀ ਆਇਆਗਾ ਇਸ ਤੋਂ ਇਲਾਵਾ ਅੱਜ ਨਾ ਮੈਂ ਬਾਜਵਾ ਸਾਹਿਬ ਖੜੇ ਨੇ ਬੜਿੰਗ ਸਾਹਿਬ ਖੜੇ ਨੇ ਜੇ ਇਹਨਾਂ ਨੇ 2 ਸਾਲ ਦੇ ਕੰਮ ਵੇਖ ਲਿਆ ਮੇਰੇ ਨਾਲ ਸੰਗੂਰੜ ਹਲਕੇ 'ਚ ਆ ਜਾਣ ਇਹਨਾਂ ਨੂੰ ਬਣਦੀਆਂ ਨਹਿਰਾਂ ਵਿਖਾ ਦਾਂਗੇ ਇਹਨਾਂ ਨੂੰ ਬਣਦੇ ਸੂਏ ਵਿਖਾ ਦਾਂਗੇ ਇਹਨਾਂ ਨੂੰ ਬਣਦੇ ਖਾਰੇ ਵਿਖਾ ਦਾਂਗੇ ਇਹਨਾਂ ਨੂੰ ਬਣਦੇ ਵਾਟਰ ਵਕਸ ਵਿਖਾ ਦਾਂਗੇ ਇਹਨਾਂ ਨੂੰ ਦਿਖਾ ਦਾਂਗੇ ਕਿਵੇਂ ਸਕੂਲਾਂ ਦੀਆਂ ਚਾਰ ਦਿਵਾਰੀਆਂ ਪੱਕੀਆਂ ਹੋ ਰਗਾਂ ਨੇ ਤੇ ਅੱਜ ਭਾਵੇਂ ਸੈਂਟਰ ਨੇ ਸਾਡਾ 12000 ਕਰੋੜ ਰੁਪਇਆ ਰੋਕ ਰੱਖਿਆ ਬਾਜਵਾ ਸਾਹਿਬ ਇੱਧਰ ਸਾਡੇ ਨਾਲ ਗੱਲ ਕਰੋ ਸਾਡਾ 12000 ਕਰੋੜ ਰੋਕ ਰੱਖਿਆ ਆਜੋ ਰਲ ਕੇ ਤੁਸੀਂ ਗਵਰਨਰ ਕੋਲੇ ਚਾਹ ਪਕੌੜੇ ਖਾਣ ਜਾਂ ਲਿਓ ਕਦੇ 12000 ਕਰੋੜ ਮੰਗਣੇ ਵੀ ਲੱਗ ਜਾਂ ਕਰੋ ਸਾਡਾ ਜਿਹੜਾ ਆਰਡੀਫ ਰੋਕ ਲਿਆ ਸਿਹਤ ਪੰਮੀ ਸਿਹਤ ਮਿਸ਼ਨ ਦੇ ਫੰਡ ਰੋਕ ਲਏ ਇਸ ਤੋਂ ਇਲਾਵਾ ਬਿਜਲੀ ਦੇ ਵੱਡੇ ਖਰਚੇ ਸਾਡੇ ਦੇ ਪਾਏ ਜਾ ਰਹੇ ਨੇ ਕਦੇ ਪੰਜਾਬ ਦੇ ਹਿੱਤਾਂ ਲਈ ਇਹਨਾਂ ਨੇ ਗੱਲ ਨਹੀਂ ਕੀਤੀ ਇੱਕੋ ਹੀ ਗੱਲ ਕਰਦੇ ਨੇ ਆਪ ਕਿਥੋਂ ਆ ਗਏ ਕਿਹੋ ਜਿਹਾ ਆ ਗਏ ਇਹ ਉਹ ਆਇਆ ਜਿਹੜਾ ਤੁਹਾਡੇਆਂ ਲੋਟਨ ਗੱਲ ਵਾਕੇ ਆਇਆ ਤੁਹਾਨੂੰ ਤਾਂ ਆਏ ਸੀਗਾ ਸਾਡੇ ਧੀਾਂ ਪੁੱਤ ਆਇਆ ਕਰਨਗੇ ਤੁਹਾਨੂੰ ਤਾਂ ਆਏ ਸੀਗਾ ਸਾਡੇ ਪੁੱਤ ਤੇ ਆਇਆ ਕਰਨਗੇ ਸਾਡੇ ਭਾਣ ਜੀਆਂ ਭਾਣ ਜੇ ਆਇਆ ਕਰਨਗੇ ਜਿਨ੍ਹਾਂ ਨੂੰ ਤੁਸੀਂ ਡਰੀਆਂ ਬਿਸ਼ਾਉਣ ਤੇ ਰੱਖਦੇ ਸੀ ਨਾਰੇ ਲਗਾਉਣ ਤੇ ਰੱਖਦੇ ਸੀ ਰੈਂਡੀਆਂ ਤੇ ਨਜ਼ਾਰ ਤੇ ਰੱਖਦੇ ਸੀ ਆਪ ਦੇ ਪਿੱਛੇ ਲੜਾਉਣ ਨਹੀਂ ਰੱਖਦੇ ਸੀ ਅੱਜ ਉਹ ਮਾਵਾਲੇ ਪੁੱਤ ਜਿਹੜੇ ਸੇਵਾ ਕਰਦੇ ਸੀ ਲੋਕਾਂ ਦੀ ਪੰਜਾਬ ਦੇ ਲੋਕਾਂ ਦੇ ਜੁਦਾ ਕੇ ਵਿਧਾਨ ਸਭਾ ਚ ਭੇਜ ਤੇ ਹੁਣ ਇਹਨਾਂ ਦੇ ਗਰਦਿਕਾ ਹੋ ਰਿਹਾ ਤੇ ਸਾਡੀਆਂ ਆਉਣ ਵਾਲੀਆਂ ਪੀੜੀਆਂ ਦਾ ਕੀ ਬਣੂਗਾ ਕਿਉਂਕਿ ਇਹਨਾਂ ਰਤਾਸੀ ਪੀੜੀ ਦਾ ਪੀੜੀ ਚੱਲੀ ਜਾਊਗਾ ਐਮਐਲਏ ਮੰਤਰੀ ਬਣੀ ਜਾਵਾਂਗੇ ਜੇ ਹਰਗੇ ਤਾਂ ਰਾਸਵਾ ਚ ਤੁਰ ਗਿਆ ਕਰਾਂਗੇ ਪਰ ਹੁਣ ਸਾਰੇ ਦਰਵਾਜ਼ੇ ਬੰਦ ਹੋ ਗਏ ਇਸ ਕਰਕੇ ਪੰਜਾਬ ਦੇ ਲੋਕਾਂ ਦੀ ਇਹ ਗੱਲ ਸੁਣ ਕੇ ਰਾਜੀ ਦੀ ਮੈਂ ਦੂਜੀ ਗੱਲ ਕਰਦਾਗਾ ਸਪੀਕਰ ਸਾਹਿਬ ਜਿੱਥੇ ਨਹਿਰੀ ਪਾਣੀ ਦੇ ਸੂਏ ਖਾਲੇ ਦੀ ਗੱਲ ਚੱਲੀ ਆ ਉਸ ਸਮੇਂ ਬਿਜਲੀ ਦੀ ਗੱਲ ਕਰਦਾਗਾ ਬਿਜਲੀ ਦੇ ਖੇਤਰ ਦੇ ਵਿੱਚ ਜਿੱਥੇ ਮੁੱਖ ਮੰਤਰੀ ਸਾਹਿਬ ਨੇ 300 ਜੂਲਟ ਮਾਪ ਕੀਤਾ 90% ਘਰਾਂ ਨੂੰ ਮੁਫਤ ਬਿਜਲੀ ਦਿੱਤੀ ਆ ਉੱਥੇ ਬਿਜਲੀ ਦੇ ਿਤਪਾ ਦੰਦੇ ਵਿੱਚ ਵੀ ਰਿਕਾਰਡ ਤੋੜ ਵੱਧਾ ਹੋਇਆ ਪੀਕ ਸੀਜ਼ਨ ਦੇ ਵਿੱਚ ਅੱਜ ਪੰਜਾਬ ਦੇ ਲੋਕਾਂ ਨੂੰ ਜਾ ਕੇ ਪੁੱਛ ਲੋ ਝੋਨੇ ਦੇ ਸੀਜ਼ਨ ਦੇ ਵਿੱਚ ਇੱਕ ਦਿਨ ਬਿਜਲੀ ਦਾ ਕੱਟ ਨਹੀਂ ਲੱਗਿਆ ਜੋ 8-8 ਘੰਟੇ ਬਿਜਲੀ 10-10 12-12 ਘੰਟੇ ਬਿਜਲੀ ਦਿੱਤੀ ਨਾਲ 600 ਡੂਟ ਮਾਪ ਕੀਤੀ ਇੱਥੇ ਨੀਗਾ ਕਿ ਬਿਜਲੀ ਨੂੰ ਨਿਸ਼ਚਿਤ ਕੀਤਾ ਕਿ ਰਾਤ ਨੂੰ ਨਾ ਕਿਸਾਨ ਦਿਨੇ-ਦਿਨੇ ਬਿਜਲੀ ਵਰਤ ਲੈ ਰਾਤ ਨੂੰ ਨਾ ਜਾਗਣਾ ਪਵੇ ਇਹ ਵੀ ਮੁੱਖ ਮੰਤਰੀ ਸਾਹਿਬ ਦੀ ਪੈ ਦੀ ਇਹ ਤੋਂ ਇਲਾਵਾ ਮੈਂ ਧੰਨਵਾਦ ਕਰਦਾਗਾ ਜੋ ਥਰਮਲ ਪਲਾਂਟ ਪ੍ਰਾਈਵੇਟ ਸੀਗਾ ਜੋ ਜੀਵੀ ਕੇਗਾ ਥਰਮਲ ਪਲਾਂਟ ਖਰੀਦਿਆ ਗਿਆਗਾ ਜਿਹੜਾ 1000 ਕਰੋੜ ਦੇ ਵਿੱਚ ਖਰੀਦਿਆ ਗਿਆ ਸਪੀਕਰ ਸਾਹਿਬ ਜੇ 1 ਟੈਕ ਮੈਗਾਵਾਟ ਤੇ ਅੱਜ ਥਰਮਲ ਪਲਾਂਟ ਲਾਉਣਾ ਹੋਵੇ 8.5 ਕਰੋੜ ਰੁਪਏ ਦਾ ਖਰਚਾ ਹੋਗਾ ਪਰ ਮੁੱਖ ਮੰਤਰੀ ਸਾਹਿਬ ਨੇ ਹੋਨੇ ਹਜ਼ਾਰ ਕਰੋੜ ਦੇ ਵਿੱਚ ਜੋ ਪਲਾਂਟ ਖਰੀਦਿਆਗਾ ਉਹ 2 ਕਰੋੜ ਪ੍ਰਤੀ ਮੈਗਾਵਾਟ ਦੇ ਨਾਲ ਖਰੀਦਿਆਗਾ ਜਿਹਦੇ ਨਾਲ ਪੰਜਾਬ ਸਰਕਾਰ ਦੀ 350 ਕਰੋੜ ਰੁਪਇਆ ਬਚਤ ਹੋਊਗੀ ਜਿਹੜੀ ਬਹੁਤ ਵੱਡੀ ਉਪਲਬਧੀ ਆ ਇਹ ਤੋਂ ਇਲਾਵਾ ਸੋਲੇ ਨੂੰ ਊਰਜਾ ਦੇ ਵਿੱਚ ਜਿਹੜੇ ਵੱਡੇ ਵੱਡੇ ਇਹਨਾਂ ਨੇ ਕੰਟਰੈਕਟ ਕੀਤਾ ਸੀ ਐਗਰੀਮੈਂਟ ਕੀਤੇ ਸੀਗੇ ਕੀ ਹੋਏ ਸੀਗੇ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾਗਾ ਐਗਰੀਮੈਂਟ ਕਿੰਨੇ ਹੋਏ ਸੀਗੇ ਪ੍ਰਤੀ ਜੂਨਟ 73 ਪੈਸੇ ਤੋਂ ਲੈ ਕੇ 17 ਰੁਪਏ 99 ਪੈਸੇ ਤੱਕ ਜਾਨੀ ਕਿ ਪੰਜਾਬ ਦਾ ਖਜ਼ਾਨਾ ਸੋਨਰ ਦੇ ਨਾਤੇ ਪ੍ਰਾਈਵੇਟ ਲੋਕਾਂ ਨੂੰ ਆਪਣੇ ਹੀ ਸੋਨਰ ਲਾ ਕੇ ਰਾਜਨੀਤਿਕ ਲੋਕਾਂ ਨੇ 17 ਰੁਪਏ 99 ਪੈਸੇ ਤੱਕ ਇੱਕ ਜੂੰਟ ਦਾ ਰੇਟ ਦਿੱਤਾ ਪਰ ਮੁੱਖ ਮੰਤਰੀ ਸਾਹਿਬ ਨੇ ਸਾਡੇ ਮੰਤਰੀ ਮੰਡਲ ਨੇ ਜਿਹੜੇ ਨਵੇਂ ਸੋਨਰ ਤੇ ਕੰਟਰੈਕਟ ਕੀਤੇ ਆ ਉਹਨੇ ਰੇਟ ਦਿੱਤਾ ਕਿ 2 ਰੁਪਏ ਤੇ 33 ਪੈਸੇ ਤੇ ਕਿੱਥੇ 12 ਰੁਪਏ 91 ਪੈਸੇ ਤੇ ਕਿਤੇ 2 ਰੁਪਏ 33 ਪੈਸੇ ਜਿਹਦੇ ਨਾਲ 50 ਸਰਕਾਰ 204 ਸੂਰਜੀ ਊਰਜਾ ਪੈਗਾ ਵਾੜਦੇ ਸਮਝੌਤੇ ਕੀਤੇ ਨੇ ਇਹਦੇ ਨਾਲ ਕਰੋੜਾਂ ਰੁਪਏ ਦੀ ਸਾਡੀ ਬਚਤ ਹੋਊਗੀ ਉਸ ਤੋਂ ਇਲਾਵਾ ਜੋ ਚਾਰਖੰਡ ਪਛਵਾੜਾ ਕੋਲ ਖਾਣਾ ਜਿਹੜੀ ਪਿਛਲੇ 7 ਸਾਲਾਂ ਤੋਂ ਬੰਦ ਪਈ ਸੀ ਉਸ ਨੂੰ ਚਾਲੂ ਕੀਤਾ ਗਿਆ ਜਿਹਦੇ ਵਿੱਚੋਂ 40 ਲੱਖ ਮੈਟ੍ਰਿਕ ਜਿਹੜਾ ਹੈਗਾ ਸਾਡਾ ਕੋਲਾ ਤਾਇਆਗਾ ਜਿਹਦੇ ਨਾਲ ਪੰਜਾਬ ਨੂੰ 4.500 ਕਰੋੜ ਰੁਪਏ ਦੀ ਬਚਤ ਹੋਈ ਆ ਜੋ ਕਿ ਬਹੁਤ ਵੱਡਾ ਉਪਰਾਲਾਗਾ ਜਿਹੜੀ ਕੋਲਾ ਖਾਣ ਸਾਡੀ ਚੱਲੀ ਕਿ ਜਿਹੜਾ ਸਾਡੇ ਸਰਕਾਰੀ ਸਰਵਲ ਪਲਾਟਾਂ ਨੂੰ ਜਿਹੜਾ ਕੋਲਾ ਮਿਲੂਗਾ 450 ਕਰੋੜ ਦੀ ਸਾਡੀ ਉਹ ਬਚਤ ਹੋਊਗੀ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹਣਾਗਾ ਅੱਗੇ ਇਹਦਾਲੇ ਪਾਸੇ ਖੇਡਾਂ ਸੀਗੀਆਂ ਸਾਡਾ ਪੰਜਾਬ ਕਦੇ ਖੇਡਾਂ ਚ ਮੋਰੀ ਸੀਗਾ ਮੈਂ ਧੰਨਵਾਦ ਕਰਦਾ ਮੱਖ ਮੰਤਰੀ ਸਾਹਿਬ ਦਾ ਸਾਡੇ ਖੇਡ ਮੰਤਰੀ ਗਰਮੀਤ ਬੀਤ ਹੇਰ ਜੀ ਦਾ ਜਿਨ੍ਹਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਕਰਾ ਕੇ ਜਿੱਥੇ ਵੱਡੇ ਨਾਮ ਦਿੱਤੇ ਮੈਂ ਤੁਹਾਨੂੰ ਦੱਸਣਾ ਚਾਹਣਾਗਾ ਕਿ ਪਹਿਲੀ ਵਾਰੀ ਹੋਇਆ ਕਿ 1951 ਤੋਂ ਬਾਅਦ ਪੰਜਾਬ ਦੇ 20 ਖਿਡਾਰੀਆਂ ਨੇ ਏਸ਼ੀਆ ਖੇਡਾਂ ਦੇ ਵਿੱਚ ਤਗਵੇਂ ਜਿੱਤੇ ਜਿਹਦਾ ਸਿਹਰਾ ਪੰਜਾਬ ਸਰਕਾਰ ਨੂੰ ਜਾਂਦਾ ਉਹਦੀ ਤਿਆਰੀ ਵਾਸਤੇ ਮੈਂ ਦੱਸਣਾ ਚਾਹਣਾ ਤਗਵੇਂ ਜਿੱਤਣ ਵਾਲਿਆਂ ਨੂੰ ਜਿੱਥੇ ਨਾਮ ਦਿੱਤੇ ਪਹਿਲੀ ਵਾਰੀ ਹੋਇਆ ਕਿ ਉਹਨਾਂ ਦੀ ਤਿਆਰੀ ਬਾਅਦ ਤੇ ਵੀ ਪਹਿਲਾਂ ਜਾਣ ਤੋਂ ਪਹਿਲਾਂ 8.8 ਲੱਖ ਰੁਪਇਆ ਉਹਨਾਂ ਖਿਡਾਰੀਆਂ ਨੂੰ ਦਿੱਤਾ ਗਿਆ ਤਾਂ ਕਿ ਉਹ ਤਿਆਰੀ ਕਰ ਲੈਣ ਫਿਰ ਜਿੱਤ ਕੇ ਆਉਣ ਤੋਂ ਬਾਅਦ ਤਗਵੇਂ ਜਿੱਤਣ ਵਾਲੇ 20 ਖਿਡਾਰੀਆਂ ਨੂੰ 29.25 ਕਰੋੜ ਦੇ ਨਾਮ ਦੇ ਨਾਮ ਦਿੱਤੇ ਗਏ ਇਥੇ ਵਸਲੀ ਟੋਕੀਓ 올림픽 ਦੇ ਵਿੱਚ ਹਾਕੀ ਜਿੱਤਣ ਵਾਲੀ ਟੀਮ ਨੂੰ ਜਿਹੜਾ ਬੜੇ ਲੰਮੇ ਸਮੇਂ ਬਾਅਦ ਕਾਂਸੀ ਦਾ ਤਗਮਾ ਆਇਆ ਸੀਗਾ ਸਾਡੇ ਇੱਕ ਐਥਲੀਟ ਨੂੰ ਸਾਡੀ ਕ੍ਰਿਕਟ ਦੀ ਹਰਮਨਪ੍ਰੀਤ ਨੂੰ ਜਾਨੀ ਕਿ 11 ਖਿਡਾਰੀਆਂ ਨੂੰ PCS ਤੇ PPS ਦੀਆਂ ਨੌਕਰੀਆਂ ਦਿੱਤੀਆਂ ਗਈਆਂ ਜਿਹੜਾ ਇਹਨਾਂ ਦੇ ਵੇਲੇ ਬਣਦਾ ਸੀ ਪਰ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਨੌਕਰੀਆਂ ਦੇ ਕੇ ਉਹਨਾਂ ਨੂੰ ਦੱਸਿਆ ਕਿ ਜੇ ਪੰਜਾਬ ਦੇ ਲਈ ਮੈਡਲ ਲੈ ਕੇ ਆਓਗੇ ਸਾਡੇ ਦਰਵਾਜ਼ੇ ਖੁੱਲ੍ਹਿਆ ਤੁਹਾਡਾ ਪੂਖ ਸੁਰੱਖਿਤਾ ਸਾਜ ਉਹਨਾਂ 11 ਖਿਡਾਰੀਆਂ ਨੂੰ ਨੌਕਰੀ ਦਿੱਤੀ ਗਈ ਕਿਉਂਕਿ ਮਾਨ ਸਾਹਿਬ ਸਰਕਾਰ ਦੀ ਵੱਡੀ ਪ੍ਰਾਪਤੀ ਆ ਇੱਥੇ ਹੀ ਬੱਸ ਨਹੀਂ ਗਏ ਜਿਹੜੇ ਖੇਡਾਂ ਵੱਤਰ ਪੰਜਾਬ ਦੀਆਂ ਦੇ ਵਿੱਚ 8.97 ਕਰੋੜ ਦੇ ਨਗਦ ਨਾਮ ਦਿੱਤੇ ਆਇਆ ਇਸ ਦਾ ਵੀ ਵੱਡਾ ਇਹ ਹੋਇਆ ਕਿ ਪਿਛਲੀ ਵਰੀ ਜਿੱਥੇ 4.5 ਲੱਖ ਖਿਡਾਰੀਆਂ ਨੇ ਖੇਡਾਂ ਦੇ ਵਿੱਚ ਭਾਗ ਲਿਆਗਾ ਅੱਜ ਪੰਜਾਬ ਦੇ ਗਰਾਊਂਡ ਰਾਜੇ ਵਿੱਚ ਰੌਣਕਾਂ ਲੱਗ ਗਈ ਇਥੇ ਹੀ ਵਸਣਗੇ ਧਲਵਾਰ ਕਰਦਾ ਹਜ਼ਾਰ ਖੇਡ ਨਰਸਰੀਆਂ ਜੋ ਗੁਰਮੀਤ ਸਿੰਘ ਮੀਤਹੇਰ ਜੀ ਦੇ ਖੇਡ ਪਾਲਸੀ ਲੈ ਕੇ ਆ ਰਹੇ ਨੇ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ 1000 ਨਵੀਆਂ ਖੇਡ ਨਰਸਰੀਆਂ ਖੋਲੀਆਂ ਜਾ ਰਹੀਆਂ ਨੇ ਇਸੇ ਦੀ ਵਸਣਗੇ ਜਿਹੜਾ ਖੇਡ ਭਾਗ ਦਾ ਸਟਾਫ ਸੀਗਾ ਜਿਹੜਾ ਕਦੇ 350 ਤੱਕ ਸੀਗਾ ਉਹਨਾਂ ਦੇ ਵਿੱਚ ਨਵੀਂ ਭਰਤੀ ਕਰਕੇ 2360 ਸਟਾਫ ਭਰਤੀ ਕੀਤਾ ਜਾ ਰਿਹਾ ਕੋਚ ਭਰਤੀ ਕੀਤੇ ਜਾ ਰਹੇ ਨੇ ਤਾਂ ਕਿ ਸਾਡੇ ਜੇ ਨੂੰ ਕੋਚ ਗਏ ਡਾਈਟ ਵਿੱਚ ਸਕੇ ਤੇ ਭਾਗ ਲੈ ਸਕਣ ਸੋ ਮੇਰਾ ਕਹਿਣ ਦਾ ਮਤਲਬ ਆ ਕਿ ਜੇ ਬੈਠ ਕੇ ਸੁਣ ਲੈਂਦੇ ਅੱਜ ਸੁਣਿਆ ਜਾਂਦਾ ਨਹੀਂ ਕਿਉਂਕਿ ਇਹਨਾਂ ਦੇ 70 ਸਾਲ ਸਾਢੇ 2 ਸਾਲ ਤੇ ਹੁਣ ਇਹ ਨਾਰੇ ਪਤਾ ਕਿਉਂ ਮਾਰਦੇ ਆ ਗੱਲ ਕੌੜੀ ਲੱਗੂ ਇਹਨਾਂ ਦੀ ਟਿਕਟ ਦੀ ਦੌੜ ਆ ਤੇ ਹਾਈ ਕਮਾਂਡ ਦੇਖੇ ਬ੍ਰਿੰਗ ਸਾਹਿਬ ਉਧਰ ਮੰਗਦੇ ਇੱਕ ਫਰੋਜਪੁਰ ਮਿਲ ਜੇ ਘਰੇ ਬਠਿੰਡੇ ਪਾਜਦੇ ਆ ਕੋਈ ਨਾ ਬਹਿ ਜਾ ਬੜਿੰਗਸਾ ਤੁਹਾਨੂੰ ਮਿਲ ਚੁੱਕੀ ਪਾਜਵਾ ਸਾਹਿਬ ਘਰੇ ਟਿਕਟ ਮੰਗਦੇ ਆ ਕੀ ਆ ਮਿਲ ਜੇ ਇਹ ਟਿਕਟ ਦੌੜ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਜਿਹੜਾ ਟੈਕਸ ਆ ਰਹੀ ਇਕੱਠਾ ਹੁੰਦਾ ਅੱਜ ਉੱਥੇ ਗੱਲ ਨਹੀਂ ਸੁਣੀ ਜਾ ਰਹੀ ਅੱਜ ਸਹੀ ਕਿਹਾ ਮਾਨ ਸਾਹਿਬ ਨੇ ਕਿ ਜਿੰਦਾ ਲਾ ਦਿੱਤਾ ਜਾਵੇ ਜਿੰਦਾ ਇੱਕ ਸੰਬੋਲਕ ਗੱਲ ਸੀ ਕਿ ਸਾਡੀ ਗੱਲ ਸੁਣ ਲੈਣਾ ਜਿਹੜੇ ਸਾਧਨ ਹੁੰਦਾ ਪ੍ਰਧਾਨ ਸਭਾ ਹੁੰਦੀ ਆ ਇਹ ਬਹਿਸ ਪਾਤੇ ਹੁੰਦੀ ਆ ਇਥੇ ਬਹਿਸ ਹੋਵੇ ਗੱਲ ਦਾ ਜਵਾਬ ਦਿੱਤਾ ਜਾਵੇ ਜਿੰਨਾ ਤੋਂ ਅਸੀਂ ਸਿੱਖਣਾ ਸੀ ਅੱਜ ਸਾਨੂੰ ਕੀ ਦੇ ਰਹੇ ਨੇ ਸੋ ਮੈਂ 2 ਸਾਲ ਦੀਆਂ ਪ੍ਰਾਪਤੀਆਂ ਦੇ ਉੱਤੇ ਮੈਨੂੰ ਮਾਣ ਆਉਣ ਵਾਲੇ 5 ਸਾਲਾਂ ਦੇ ਵਿੱਚ ਅਸੀਂ ਜਾਵਾਂਗੇ ਲੋਕਾਂ ਦੇ ਵਿੱਚ ਇਹ ਕਹਿ ਕੇ ਵੋਟ ਮੰਗਾਗੇ ਜੇ ਕੰਮ ਕੀਤਾ ਤਾਂ ਵੋਟ ਪਾ ਦਿਓ ਨਹੀਂ ਨਾ ਪਾਇਓ ਇਹ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾੜੀ ਕਹਿ ਸਕਦਾ ਜਾਂ ਸ੍ਰੀ ਰਵਿੰਦ ਕੇਜਰੀਆ ਸਾਹਿਬ ਕਹਿ ਸਕਦੇ ਆ ਸੋ ਮੈਂ ਇਸ ਧੰਨਵਾਦ ਦੇ ਮਤੇ ਤੇ ਇਹਨਾਂ ਕਹਿੰਦਾ ਹੋਇਆ ਆਪਣਾ ਭਾਸ਼ਣ ਸਵਾਪਤ ਕਰਦਾ ਜੋ ਪ੍ਰਾਪਤੀਆਂ ਕੀਤੀਆਂ ਨੇ 2 ਸਾਲ ਦੇ ਵਿੱਚ ਸਿਲਾਕਾ ਜੋਗ ਨੇ 70 ਸਾਲਾਂ ਦੇ ਮੁਕਾਬਲੇ ਨੇ ਚਾਹੇ ਸਿੱਕਿਆ ਹੋਵੇ ਖੇਤਰ ਹਿੱਡਾ ਹੋਣ ਬਿਜਲੀ ਦਾ ਖੇਤਰ ਹੋਵੇ ਸਿਹਤ ਦਾ ਕੰਮ ਹੋਵੇ ਹਰ ਪੱਖੋਂ ਪੰਜਾਬ ਖੁਸ਼ਹਾਲ ਹੁੰਦਾ ਜਾਂਦਾ ਹੈ ਤੇ ਅਸੀਂ ਮੁੱਖ ਮੰਤਰੀ ਸਾਹਿਬ ਤਨਵਾਰ ਕਰਦੇ ਆ ਅੱਜ ਕਿਤੇ ਮੁੱਖ ਮੰਤਰੀ ਸਾਹਿਬ ਮੀਟਿੰਗਾਂ ਕਰਦੇ ਨੇ ਮੀਟਿੰਗ ਐਸ ਲਈ ਨਹੀਂ ਹੁੰਦੀਆਂ ਕਿ ਹੋਟਲ ਕਿਵੇਂ ਖੋਲਣੇ ਨੇ ਮੀਟਿੰਗ ਐਸ ਲਈ ਨਹੀਂ ਹੁੰਦੀਆਂ ਕਿ ਬੱਸਾਂ ਤੇ ਕਾਬੂ ਕਿਵੇਂ ਪਾਉਣਾਗਾ ਅੱਜ ਮੀਟਿੰਗਾਂ ਹੁੰਦੀਆਂ ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲੀ ਕਿਵੇਂ ਦੇਣੀ ਆ ਪੰਜਾਬ ਦੇ ਲੋਕਾਂ ਨੂੰ ਤਰੱਕੀ ਤੇ ਕਿਵੇਂ ਲੈ ਕੇ ਆਉਣਾ ਅੱਜ ਮੀਟਿੰਗ ਆਏ ਨਹੀਂ ਹੁੰਦੀ ਤੇ ਰੂਸਾ ਨੂੰ ਕਿਹੜੀ ਕੋਟੀ ਦਿੱਤੀ ਜਾਵੇ ਅੱਜ ਮੀਟਿੰਗ ਆਏ ਹੁੰਦੀ ਆ ਤੇ ਪੰਜਾਬ ਦੀ ਤਰੱਕੀ ਕਿਵੇਂ ਹੋਵੇ ਗਰੀਬ ਤੱਕ ਪਸਾਰ ਤੱਕ ਲਾਭ ਕਿਵੇਂ ਮਿਲ ਸਕੇ ਜਿਹੜੇ ਫੌਜੀ ਸ਼ਹੀਦ ਹੋ ਜਾਂਦੇ ਸੀ ਉਹ ਖੁਮਤਰੀ ਸਾਹਿਬ ਪਰਿਵਾਰਾਂ ਨੂੰ ਆਪਣਾ ਪਰਿਵਾਰ ਸਮਝ ਕੇ ਇੱਕ ਇੱਕ ਕਰੋੜ ਰੁਪਇਆ ਆਪ ਦੇ ਕੇ ਆਉਂਦੇ ਆ ਇਤੋਂ ਵੱਡੀ ਪ੍ਰਾਪਤੀ ਕੋਈ ਹੋਰ ਨਹੀਂ ਹੋ ਸਕਦੀ ਭਾਵੇਂ ਅਸੀਂ ਸ਼ਹੀਦਾਂ ਬੋਲਣੀ ਹੋਤਾ ਹੈ ਪਰ ਉਹ ਪਰਿਵਾਰ ਜੋ ਕਮਾਤੀ ਸਾਡੇ ਸਾਡੇ ਪਰਿਵਾਰ ਆ ਤੇ ਇਹਨਾਂ ਵੇਲੇ ਵੀ ਸ਼ਹੀਦਾਂ ਹਮਦਗਾਰੀਆਂ ਦਸ ਦਿਨ ਕਿੰਨੇ ਪੈਸੇ ਦਿੱਤੇ ਸੀਗੇ ਸੋ ਹਰ ਪੱਖੋਂ ਲੱਗੇ ਹੋਇਆ ਜਿਹੜੇ ਜੰਗੀ ਵਿਧਵਾਵਾਂ ਨੇ ਉਹਨਾਂ ਦੀਆਂ ਪੈਨਸ਼ਨਾਂ ਅੱਜ ਵਧਾ ਧਰਮੀ ਫੌਜੀ ਉਹਨਾਂ ਦੀਆਂ ਪੈਨਸ਼ਨਾਂ ਅੱਜ ਵਧਾ ਜੋ ਵੀ ਅੱਜ ਪੰਜਾਬ ਸਰਕਾਰ ਦੇ ਧਿਆਨ ਚਾਉਂਦਾ ਤੇ ਇੱਥੇ ਨੌਕਰੀਆਂ ਦਿੱਤੀਆਂ ਗਈਆਂ ਅੱਜ 40000 ਤੋਂ ਉੱਪਰ ਨੌਕਰੀਆਂ ਦਿੱਤੀਆਂ ਗਈਆਂ ਕਿਸੇ ਪਿੰਡ 'ਚ ਚਲੇ ਜਾਓ ਕਿਸੇ ਦੇ ਵਿੱਚ ਦੋ ਕਿਸੇ ਦੇ ਵਿੱਚ ਪੰਜ ਕਿਸੇ ਦੇ ਰਿਸ਼ਤੇਦਾਰ ਭਰਤੀ ਹੋਇਆ ਤੇ ਉਹ ਲੋਕ ਭਰਤੀ ਹੋਇਆ ਜਿਨ੍ਹਾਂ ਨੂੰ ਕਹਿੰਦੇ ਆਸ ਨਹੀਂ ਸੀਗੀ ਪਰ ਇਹਨਾਂ ਨੂੰ ਬਰਦਾਸ਼ਤ ਨਹੀਂ ਸੋ ਮੈਂ ਇਹਨਾਂ ਕਹਿੰਦਾ ਉਹ ਆਪਣਾ ਭਾਸ਼ਣ ਸਵਾਗਤ ਕਰਦਾ ਤੇ ਆਸ ਕਰਦਾ ਆਉਣ ਵਾਲੇ ਜਿਹੜੇ ਸਾਲ ਨੇ ਉਹਦਾ ਕਿ ਪੰਜਾਬ ਰੰਗਲਾ ਪਿਆ ਬਣੂਗਾ ਤੱਕੀ ਦੇ ਰਾਹ ਤੇ ਜਾਊਗਾ ਇਹਨਾਂ ਕਹਿੰਦਾ ਖਿਮਾ ਦਾ ਅਰਚਕਾ ਬਹੁਤ ਬਹੁਤ ਧੰਨਵਾਦ ਜੀ ਸਪੀਕਰ ਸਾਹਿਬ